ਵਾ।
ਜ਼ਬਾਨ ਕੰਟਰੋਲ 'ਚ ਰੱਖਣੀ ਚਾਹੀਦੀ ਹੈ।
ਗੁਰਜੀਤ, ਕੀ ਗੱਲ ਆ, ਆਪਣੇ ਘਰ ਇੰਨੀ ਸੰਗਤ ਆ ਰਹੀ ਹੈ, ਕੀ ਚੱਕਰ ਆ?
ਇਹ ਭੂਈ ਨੇ ਥੱਪੜ ਮਾਰਿਆ ਉਹਦੇ ਦੂਜੀ ਦੇ ਕੰਗਨਾ ਦੇ।
ਚੰਗਾ ਆ ਕਿ ਮਾੜਾ?
ਚੰਗਾ ਵਾ।
ਦਲੇਰੇ, ਤੂੰ ਦੱਸ ਵੀ।
ਇਹ ਜਿਹੜੀ ਹੈ ਨਾ ਕੰਗਣਾ, ਇਹ ਮਾੜੀ, ਇਹ ਚੰਗੀ ਚੁੰਗੀ ਨਹੀਂ ਹੈਗੀ। ਇਹ ਕਿਸਾਨਾਂ ਬਾਰੇ ਗਲਤ ਬੋਲਦੀ ਸੀ। ਨਾਲੇ ਬੀਬੀਆਂ ਨੂੰ ਕਹਿੰਦੀ ਸੀ 100-100 ਰੁਪਏ ਦੇ ਆਉਂਦੀਆਂ ਵਾ, ਨਾਲੇ ਟਕੇ ਟਕੇ ਦੀਆਂ ਵਾ। ਇਹਨੂੰ ਏਦਾਂ ਨਹੀਂ ਬੋਲਣਾ ਚਾਹੀਦਾ ਸੀ। ਇਹਨੂੰ ਬੀਬੀਆਂ ਦਾ ਧਿਆਨ ਰੱਖਣਾ ਚਾਹੀਦਾ ਸੀ। ਇਹ ਕਿਸਾਨਾਂ ਨੂੰ ਬਹੁਤ ਗਲਤ ਬੋਲਦੀ ਆ। ਇਹਨੂੰ ਥੋੜਾ ਜਿਹਾ ਸਮਝਣਾ ਚਾਹੀਦਾ ਵਾ।
ਜ਼ਬਾਨ ਕੰਟਰੋਲ 'ਚ ਰੱਖਣੀ ਚਾਹੀਦੀ ਹੈ।
ਤੁਸੀਂ ਆਪਦੀ ਭੂਆ ਨੂੰ ਕੀ ਦਲੇਰ ਸਮਝਦੇ ਆ?
ਹਾਂਜੀ।
ਚੰਗਾ ਕੰਮ ਕੀਤਾ ਨੇ?
ਹਾਂਜੀ। ਇਹਨੂੰ ਥੋੜਾ ਜਿਹਾ ਸਮਝਣਾ ਚਾਹੀਦਾ ਵਾ।
ਜ਼ਬਾਨ ਕੰਟਰੋਲ 'ਚ ਰੱਖਣੀ ਚਾਹੀਦੀ ਹੈ।
ਗੁਰਜੀਤ, ਕੀ ਗੱਲ ਆ, ਆਪਣੇ ਘਰ ਇੰਨੀ ਸੰਗਤ ਆ ਰਹੀ ਹੈ, ਕੀ ਚੱਕਰ ਆ?
ਇਹ ਭੂਈ ਨੇ ਥੱਪੜ ਮਾਰਿਆ ਉਹਦੇ ਦੂਜੀ ਦੇ ਕੰਗਨਾ ਦੇ।
ਚੰਗਾ ਆ ਕਿ ਮਾੜਾ?
ਚੰਗਾ ਵਾ।
ਦਲੇਰੇ, ਤੂੰ ਦੱਸ।
ਵਾ।
ਜ਼ਬਾਨ ਕੰਟਰੋਲ 'ਚ ਰੱਖਣੀ ਚਾਹੀਦੀ ਹੈ।
ਗੁਰਜੀਤ, ਕੀ ਗੱਲ ਆ, ਆਪਣੇ ਘਰ ਇੰਨੀ ਸੰਗਤ ਆ ਰਹੀ ਹੈ, ਕੀ ਚੱਕਰ ਆ?
ਇਹ ਭੂਈ ਨੇ ਥੱਪੜ ਮਾਰਿਆ ਉਹਦੇ ਦੂਜੀ ਦੇ ਕੰਗਨਾ ਦੇ।
ਚੰਗਾ ਆ ਕਿ ਮਾੜਾ?
ਚੰਗਾ ਵਾ।
ਦਲੇਰੇ, ਤੂੰ ਦੱਸ ਵੀ।
ਇਹ ਜਿਹੜੀ ਹੈ ਨਾ ਕੰਗਣਾ, ਇਹ ਮਾੜੀ, ਇਹ ਚੰਗੀ ਚੁੰਗੀ ਨਹੀਂ ਹੈਗੀ। ਇਹ ਕਿਸਾਨਾਂ ਬਾਰੇ ਗਲਤ ਬੋਲਦੀ ਸੀ। ਨਾਲੇ ਬੀਬੀਆਂ ਨੂੰ ਕਹਿੰਦੀ ਸੀ 100-100 ਰੁਪਏ ਦੇ ਆਉਂਦੀਆਂ ਵਾ, ਨਾਲੇ ਟਕੇ ਟਕੇ ਦੀਆਂ ਵਾ। ਇਹਨੂੰ ਏਦਾਂ ਨਹੀਂ ਬੋਲਣਾ ਚਾਹੀਦਾ ਸੀ। ਇਹਨੂੰ ਬੀਬੀਆਂ ਦਾ ਧਿਆਨ ਰੱਖਣਾ ਚਾਹੀਦਾ ਸੀ। ਇਹ ਕਿਸਾਨਾਂ ਨੂੰ ਬਹੁਤ ਗਲਤ ਬੋਲਦੀ ਆ। ਇਹਨੂੰ ਥੋੜਾ ਜਿਹਾ ਸਮਝਣਾ ਚਾਹੀਦਾ ਵਾ।
ਜ਼ਬਾਨ ਕੰਟਰੋਲ 'ਚ ਰੱਖਣੀ ਚਾਹੀਦੀ ਹੈ।
ਤੁਸੀਂ ਆਪਦੀ ਭੂਆ ਨੂੰ ਕੀ ਦਲੇਰ ਸਮਝਦੇ ਆ?
ਹਾਂਜੀ।
ਚੰਗਾ ਕੰਮ ਕੀਤਾ ਨੇ?
ਹਾਂਜੀ। ਇਹਨੂੰ ਥੋੜਾ ਜਿਹਾ ਸਮਝਣਾ ਚਾਹੀਦਾ ਵਾ।
ਜ਼ਬਾਨ ਕੰਟਰੋਲ 'ਚ ਰੱਖਣੀ ਚਾਹੀਦੀ ਹੈ।
ਗੁਰਜੀਤ, ਕੀ ਗੱਲ ਆ, ਆਪਣੇ ਘਰ ਇੰਨੀ ਸੰਗਤ ਆ ਰਹੀ ਹੈ, ਕੀ ਚੱਕਰ ਆ?
ਇਹ ਭੂਈ ਨੇ ਥੱਪੜ ਮਾਰਿਆ ਉਹਦੇ ਦੂਜੀ ਦੇ ਕੰਗਨਾ ਦੇ।
ਚੰਗਾ ਆ ਕਿ ਮਾੜਾ?
ਚੰਗਾ ਵਾ।
ਦਲੇਰੇ, ਤੂੰ ਦੱਸ।
Subscribe to One India channel and never miss an update.